ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਲਾਈਫਸਟਾਈਲ ਕੁਕਿੰਗ ਤੇ। ਦਿਵਜੋਤ ਨੂੰ ਮੈਂ ਖਾਣਾ ਦੇ ਕੇ ਆਈ ਹਾਂ ਕਿ ਰੋਟੀ ਖਾ ਲਾ, ਤੇ ਤਦ ਤੱਕ ਢਿੱਲੋਂ ਸਾਹਿਬ ਨੂੰ ਤੇ ਮੈਂ ਕਿਹਾ ਸੀ ਆਹ ਲਾ ਲੈਨੇ। ਅੱਜ ਆਪਾਂ ਲੈ ਕੇ ਆਏ ਆ ਹਰਵਿਰਾਜ ਵਾਸਤੇ ਇਹ ਚਾਰਟ ਪੇਪਰ, ਤੇ ਉਹਨੂੰ ਉੱਧਰ ਆਰੇ ਲਾਇਆ ਹੈ ਤੇ ਉਹਨੂੰ ਕਿਹਾ ਹੈ ਕਿ ਇੱਥੇ ਨਾ ਆਵੇ, ਕਿਉਂਕਿ ਜੋ ਆ ਗਿਆ ਤੇ ਉਹਨੇ ਕਹਿਣਾ ਹੈ ਕਿ ਮੈਨੂੰ ਦੇਵ ਰੋਟੀ ਕਿਉਂ ਨਹੀਂ ਖਾਂਦਾ। ਉਹਨੂੰ ਆਰੇ ਲਾਓ, ਤੁਸੀਂ ਰੋਟੀ ਖਾਓ, ਠੀਕ ਆ? ਉਧਰ ਨਹੀਂ ਆਉਣਾ ਚਾਹੀਦਾ, ਠੀਕ ਆ? ਆਵਾਜ਼ ਦੇ ਦਿਓ ਉਸੇ ਵੇਲੇ। ਸੈਲੋ ਟੇਪ ਲੈ ਆਓ, ਫਿਰ ਲਾ ਲਈਏ। ਤੇ ਇਹ ਚਾਰਟ ਪੇਪਰ ਲਾਵਾਂਗੇ, ਕਿਉਂਕਿ ਹਰ ਰਾਜ ਸਾਰਾ ਦਿਨ ਬੁੱਕਸ ਫੜ ਕੇ ਇੱਧਰ ਉੱਧਰ ਤੁਰਿਆ ਫਿਰਦਾ ਰਹਿੰਦਾ, ਐਨੀਮਲਸ ਦੇਖਦਾ ਰਹਿੰਦਾ। ਮੈਂ ਢਿੱਲੋਂ ਸਾਹਿਬ ਨੂੰ ਕਿਹਾ ਚਾਰਟ ਪੇਪਰ ਹੀ ਲੈ ਆਓ, ਆਪਾਂ ਲਾ ਲਾਂਗੇ, ਇੱਥੇ ਲਾ ਲਾਂਗੇ ਬੈੱਡਰੂਮ ਦੇ ਵਿੱਚ। ਨਾਲੇ ਆਪਾਂ ਬੈੱਡਰੂਮ ਨੂੰ ਕਾਫੀ ਸੈੱਟ ਕਰ ਰਹੇ ਹਾਂ ਪਹਿਲਾਂ ਦੇ ਨਾਲੋਂ। ਇਹ ਵਾਲਾ ਜਿਹੜਾ ਹੈ ਅੱਜ ਮੈਂ ਕੈਮਰਾ ਕਰਕੇ ਹੀ ਦਿਖਾਉਣੀ ਆ, ਫਰੰਟ ਤੋਂ ਪਤਾ ਨਹੀਂ ਲੱਗਣ ਦਿਆ। ਇਹ ਵਾਲਾ ਕਰਟਨ ਜਿਹੜਾ ਏ ਉਹ ਆਪਾਂ ਨੇ ਇੱਧਰ ਜਿਹਨੂੰ ਆਪਾਂ ਇਹ ਵਾਲਾ ਕਰਟਨ ਲਗਾ ਦਿੱਤਾ ਏ। ਇੱਥੇ ਪਹਿਲਾਂ ਹੋਰ ਕਿਸੇ ਕਲਰ ਦਾ ਕਰਟਨ ਸੀ, ਹੁਣ ਆਪਾਂ ਨੇ ਪੂਰੇ ਰੂਮ ਦੇ ਵਿੱਚ ਜਿਹੜੇ ਉਹ ਮੈਚਿੰਗ ਕਰਦੇ ਕਰਟਨ ਲਗਾਏ ਆ। ਇੱਕ ਇੱਧਰ ਲਾ ਦਿੱਤਾ ਏ ਤੇ ਇੱਕ ਇੱਥੇ ਲੱਗਣ ਵਾਲਾ ਏ। ਇਹਦਾ ਇੱਕ ਤਾਂ ਨਹੀਂ ਲਾਇਆ। ਹਾਂਜੀ, ਥੋੜੇ ਟਾਈਮ ਤੱਕ ਦੇਖ ਲਿਓ। ਇੱਕ ਮਿੰਟ ਮੈਂ ਆਉਣੀ। ਉਹ ਵਾਲੇ ਉੱਪਰ ਜਿਹੜੇ ਕਰਟਨ ਦੇ ਪਾਉਣ ਵਾਲੇ ਹੁੰਦੇ ਆ ਨਾ, ਉਹ ਘੱਟ ਹੀ, ਇਸ ਕਰਕੇ ਇੱਕ ਹੀ ਲਾਇਆ ਏ। ਤੇ ਇੱਧਰ ਵੀ ਸੇਮ ਉਹਨਾਂ ਦੇ ਨਾਲ ਦਾ ਹੀ ਕਰਟਨ ਲਗਾਇਆ ਏ। ਤੇ ਇੱਧਰ ਜਿਹੜੀਆਂ ਉਹ ਮੈਂ ਲਗਾ ਦਿੱਤੀਆਂ ਏ ਹੈਂਡ ਮੇਡ ਫੋਟੋਜ਼, ਜਿਹੜੀਆਂ ਮੈਂ ਸਾਰੀਆਂ ਖੁਦ ਬਣਾਈਆਂ ਸੀ, ਫਰੇਮ ਵੀ ਖੁਦ ਕੀਤੀਆਂ ਨੇ। ਤੇ ਉਹ ਵਾਲਾ ਵਿੱਚ ਆਪਾਂ ਨੇ ਲਵ ਵਾਲੀ ਵਾਚ ਪਹਿਲਾਂ ਦੀ ਲੱਗੀ ਸੀ ਇੱਥੇ, ਉਹਨੂੰ ਇੱਥੇ ਹੀ ਰਹਿਣ ਦਿੱਤਾ ਏ। ਤੇ ਅਜੇ ਥੋੜਾ ਜਿਹਾ ਹੋਰ ਆਪਾਂ ਨੇ ਇਸ ਬੈੱਡਰੂਮ ਦਾ ਮੇਕਓਵਰ ਕਰਨਾ ਏ ਤੇ ਹੌਲੀ ਹੌਲੀ ਕਰਦੇ ਜਾਵਾਂਗੇ। ਇਹਦੇ ਵਿੱਚੋਂ ਇੱਕ ਪੌਦਾ ਟੁੱਟ ਗਿਆ ਏ, ਇੱਕ ਹੋਰ ਜੇ ਟਾਈਮ ਮਿਲਿਆ ਕੱਲ੍ਹ ਢਿੱਲੋਂ ਸਾਹਿਬ ਦੇ ਨਾਲ ਨਰਸਰੀ ਜਾ ਕੇ ਲੈ ਕੇ ਆਉਂਗੀ, ਨਹੀਂ ਤਾਂ ਫਿਰ ਦੇਖੀ ਜਾਊਗੀ ਬਾਅਦ ਵਿੱਚ। ਅੱਛਾ, ਆਪਾਂ ਨੇ ਪਾਰਸਲ ਵੀ ਖੋਲਣਾ ਏ। ਇਹਦੇ ਵਿੱਚ ਭੇਜੀਆਂ ਨੇ ਰੱਖੜੀਆਂ ਸਰਜੀਤ ਨੇ, ਉਹ ਇਹਦੇ ਵਿੱਚ ਰੱਖੜੀਆਂ, ਉਹ ਆਪਾਂ ਬਾਅਦ ਵਿੱਚ ਖੋਲਦੇ ਆਂ, ਪਹਿਲਾਂ ਲਗਾ ਲਈਏ।
ਇਹ ਲਾਈਟ ਦੀ ਨਹੀਂ ਪੈਣੀ ਤੇ
ਇੱਥੇ ਚਾਰਟ ਪੇਪਰ ਹੈ।
ਉਲਟੀ ਪੈਣੀ ਲਾਈਟ, ਐ ਪੈਣੀ ਚਾਹੀਦੀ ਐ ਕਰਕੇ।
ਕੋਈ ਨਹੀਂ, ਠੀਕ ਆ, ਦੇਖ ਹੀ ਜਾਣੇ ਆ। ਇੰਨਾ ਹਨੇਰਾ ਥੋੜੀ ਆ ਕਿ ਦਿਖਣਾ ਹੀ ਆ। ਦੇਖ ਰਹੇ ਆ ਸਾਰੇ।
ਉੱਚਾ ਕਰਕੇ ਥੋੜਾ ਐ ਥੱਲੇ ਖਿੱਚ ਦੇਣਾ।
ਹੂੰ ਪਤਾ ਕਿੱਦਾਂ ਹੋਇਆ ਸੀ ਐਕਸੀਡੈਂਟ?
ਇੱਥੇ ਲਾ। ਭਰਾਵਾ, ਅੱਜ ਐਕਸੀਡੈਂਟ ਹੋ ਗਿਆ ਜੀ।
ਇੱਧਰ ਵੀ।
ਦੱਸੋ।
ਹਾਏ ਪਾਪਾ ਜੀ ਦੇ, ਹਾਏ ਬੂਬੂ।
ਹੋਈ ਹੋਈ ਆ, ਬੂਬੂ ਹੋ ਗਈ ਆ। ਨਹੀਂ ਨਹੀਂ ਨਹੀਂ
ਹਾਏ ਹਾਏ, ਉਹਨੂੰ ਹੋਰ ਤਰ੍ਹਾਂ ਦਾ ਜੀ।
ਨਹੀਂ, ਕੁਛ ਨਹੀਂ ਹੋਇਆ।
ਕਿੱਦਾਂ ਤਿੰਨ
ਜਦੋਂ ਆਏ ਸੀ ਨਾ ਇੱਥੇ ਸਾਰੇ ਬਲੱਡ ਬਲੱਡ ਹੋਇਆ ਪਿਆ, ਸੁੱਕਾ ਪਿਆ ਸੀ ਬਲੱਡ।
ਪਰ ਪਰ ਕਿੱਦਾਂ?
ਮੈਂ ਤੇਲ ਪਵਾਇਆ ਸਕੂਟਰੀ ਦੇ ਵਿੱਚ, ਮੈਂ ਕੱਢਣ ਲੱਗਾ ਸਕੂਟਰੀ, ਅੱਗੋਂ ਇੱਕ ਹੋਰ ਮੁੰਡਾ ਆ ਗਿਆ ਸਕੂਟਰੀ ਤੇ ਤੇਜ਼ ਤੇ ਕੜੱਪ ਦੇਣੀ ਮਾਰੀ ਉਹਦੇ ਵਿੱਚ।
ਹਾਂ, ਉਹਨੇ ਤੇਜ਼ ਲਿਆ ਕੇ ਵਿੱਚ ਮਾਰੀ,
ਮੈਨੂੰ ਪਤਾ ਨਹੀਂ ਲੱਗਾ ਕੀ ਹੋ ਗਿਆ ਵਾ।
ਪ- ਪ- ਪੁਲਿਸ ਨੂੰ ਪਤਾ।
ਉੱਥੇ ਨਾ ਸਾਹਮਣੇ ਤੇ ਥਾਣਾ ਸੀ ਤੇ ਨਾਲ ਹੀ ਪੁਲਿਸ ਸਟੇਸ਼ਨ, ਥਾਣੇ ਦੇ ਸਾਹਮਣੇ ਹੀ।
ਸਾਹਮਣੇ ਹੀ ਲੱਗ ਗਈ ਸੀ ਪੁਲਿਸ ਵੀ, ਥਾਣੇ ਦੇ ਸਾਹਮਣੇ ਹੀ ਇਦਾਂ ਹੋ ਗਿਆ।
ਕਿਡਨੈਪ ਥੋੜਾ ਕਰੀ ਦਿੰਦਾ ਵਾ।
ਉਹਨੂੰ ਕਿਡਨੈਪ ਬੁੱਬੂ ਹੋਏ ਹੋਏ, ਹਾਏ ਉਧਰ ਦੇਖੋ, ਰੋਈ ਜਾਂਦਾ ਜੇ ਬੁੱਬੂ
ਪੁਲਿਸ ਪੁਲਿਸ ਫੜਦੀ ਹੁੰਦੀ ਆ।
ਹਾਂ, ਫੜ ਫੜ ਲਈ।
ਹੋਇਆ। ਹਾਂ,
ਨਹੀਂ ਪੁੱਤ, ਉਹਦੇ ਵਿੱਚ ਮੇਰਾ ਮੇਰੀ ਵੀ ਗਲਤੀ ਸੀ ਨਾ ਨਾਲ।
ਕਿੱਦਾਂ?
ਬੁੱਬੂ ਹੋਇਆ ਪਾਪਾ ਦੇ।
ਮੈਂ ਮੈਂ ਵੀ ਅਚਾਨਕ ਸਕੂਟਰੀ ਕੱਢੀ।
ਕਿੱਥੇ ਬੁੱਬੂ ਹੋਇਆ ਏ? ਕਿਡਨੈਪ ਕਰਨਾ ਸੀ
ਕਿਡਨੈਪ ਥੋੜਾ, ਕਿਡਨੈਪ ਨਹੀਂ ਹੁੰਦਾ, ਉਹ ਹਵਾਲਾਤ ਦੇ ਵਿੱਚ ਦੇਣਾ ਹੁੰਦਾ, ਜੇਲ੍ਹ ਭੇਜਣਾ।
ਪਾਪਾ ਨੂੰ, ਪਾਪਾ ਜੀ ਨੂੰ ਫੜ ਲੈਣਾ ਸੀ ਉਹਨਾਂ ਨੇ ਉੱਥੇ।
ਉਹ ਤੇ ਮੈਨੂੰ ਕਹਿੰਦਾ ਤੇਰੀ ਗਲਤੀ ਆ ਤੇ
ਨਹੀਂ।
ਕਿਉਂ ਨਹੀਂ?
ਮੇਰੀ ਵੀ ਗਲਤੀ। ਮੈਂ ਅਚਾਨਕ ਮੈਂ ਅਚਾਨਕ ਸਕੂਟਰੀ ਰੋਡ ਤੇ ਲੈ ਆਇਆ ਤੇ ਉਹ ਅੱਗੋਂ ਆਉਂਦਾ ਇਹਨੇ ਕੜਾਪ ਦੇਣੀ ਮਾਰ।
ਪਾਪਾ ਨੇ ਵੀ ਗਲਤੀ ਕੀਤੀ ਸੀ, ਇੱਕਦਮ ਰੋਡ ਤੇ ਨਹੀਂ ਨਾ ਚਾੜਨੀ ਚਾਹੀਦੀ। ਉਹਦੀ
ਉਹ
ਨਹੀਂ, ਪਾਪਾ ਦੀ ਗਲਤੀ ਆ, ਪਾਪਾ ਨੇ ਵੇਖਿਆ ਨਹੀਂ ਆ।
ਵੀ ਗਲਤੀ ਨਹੀਂ, ਅੱਧੀ ਗਲਤੀ ਉਹਦੀ ਵੀ ਸੀ ਤੇ ਪਾਪਾ ਦੀ ਵੀ।
ਹਾਂ, ਉਹਦੀ ਵੀ, ਉਹਨੇ ਵੀ ਉਹਨੇ ਵੀ ਨਹੀਂ ਵੇਖਿਆ ਤੇ ਉਹਨੇ ਵੀ ਨਹੀਂ ਵੇਖਿਆ ਤੇ ਮੈਂ ਵੀ ਨਹੀਂ ਵੇਖਿਆ।
ਉਹ ਤੇਜ਼ ਬੜਾ ਲੈ ਕੇ ਆਉਂਦੇ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਇੰਨੀ ਤੇਜ਼ ਥੋੜੀ ਲੈ ਕੇ ਆਉਣਾ ਚਾਹੀਦਾ ਸੀ।
ਉਹਦਾ ਸਕੂਟਰੀ ਦਾ ਅੱਗੇ ਵਾਲਾ ਨਹੀਂ ਜਿਹੜਾ ਹੁੰਦਾ, ਅੱਗੇ ਵਾਲਾ ਖਾਕਾ ਜਿਹੜਾ ਹੁੰਦਾ ਵਾ, ਜਿੱਥੇ ਲਾਈਟਾਂ ਹੁੰਦੀਆਂ, ਲਾਈਟਾਂ ਦੇ ਉੱਪਰ ਵਾਲਾ, ਉਹ ਸਾਰਾ ਟੁੱਟ ਗਿਆ ਉਹਦਾ।
ਉਹ ਸਾਰਾ ਹੀ ਟੁੱਟ ਗਿਆ। ਆਪਣੀ ਵੀ ਸਕੂਟਰੀ ਇੱਕ ਪਾਸੇ ਤੋਂ ਟੁੱਟ ਗਈ ਥੋੜੀ ਜਿਹੀ, ਫਿਸ ਗਈ, ਵਿੱਚੋਂ ਤਾਰਾਂ ਨਿਕਲ ਆਈਆਂ।
ਆਪਣੀ ਵੀ ਸਕੂਟਰੀ ਇੱਕ ਸਾਈਡ ਤੋਂ ਐ ਪਿਚਕ ਗਈ ਪੂਰੀ। ਤੇ ਉਹਦੇ ਉਹਦਾ ਜਿਹੜਾ ਉਹ ਨਾ ਛਿ- ਉਹ ਜਿਹੜਾ ਪਲਾਸਟਿਕ ਜਿਹੀ ਟੁੱਟੀ ਨਾ, ਉਹ ਇੱਥੇ ਆ ਕੇ ਖੁੱਭ ਗਈ ਮੇਰੇ।
ਹਾਂ, ਉਹੀ ਵੱਜੀ ਆ ਤੇ ਇੱਥੇ।
ਇੰਨਾ ਸ਼ੁਕਰ ਆ ਵੀ ਇੰਨਾ ਜ਼ਿਆਦਾ ਨਹੀਂ ਵੱਜੀ।
ਪਾਪਾ ਦੇ ਬੂਬੂ ਕਿੱਥੇ ਹੋਇਆ ਏ? ਪਾਪਾ ਦੇ ਬੂਬੂ
ਇਹ ਸਟੀਅਰਿੰਗ ਨੂੰ ਐ ਫੜਿਆ ਸੀ ਨਾ, ਇਧਰੋਂ ਐ ਵੱਜੀ, ਇਧਰੋਂ ਐ
ਉਧਰ ਦੇਖੋ, ਮੂੰਹ ਹੋਰ ਤਰ੍ਹਾਂ ਦਾ। ਹਾਂ ਪੁੱਤੂ,
ਐ ਸੰਦੀਪ, ਐ ਸਕੂਟਰੀ ਫੜੀ ਨਾ ਐ ਮੁੱਠ, ਤੇ ਇਧਰੋਂ ਐ ਵੱਜਿਆ ਆ ਗਏ ਉਹ।
ਹਾਂ, ਵਿੱਚ ਵਿੱਚ ਵੱਜ ਗਿਆ ਏ।
ਪਾਪਾ ਜੀ ਰੌਲਾ ਪਾਇਆ ਸੀ।
ਤੁਹਾਡਾ ਹੱਥ ਢਿੱਲਾ ਹੋਣਾ ਨਾ।
ਹਾਂ, ਉਹ ਮੁੱਠ ਜਿਹੜੀ ਰੇਸ ਵਾਲੀ ਸੀ ਨਾ ਮੁੱਠ, ਉਹਦੇ ਵਿੱਚ ਵੀ ਖੁੱਭਿਆ ਪਿਆ ਵਾ ਪਲਾਸਟਿਕ।
ਹਾਂ, ਤੁਹਾਡਾ ਹੱਥ ਢਿੱਲਾ ਨਾ। ਅੱਛਾ, ਪਲਾਸਟਿਕ ਹੀ ਖੁੱਭ ਗਈ ਉਹਦੇ ਵਿੱਚ ਵੀ।
ਹਾਂ, ਉਹਦੇ ਵਿੱਚ ਖੁੱਭੀ, ਇੱਥੇ ਵੱਜ ਵੀ ਗਈ ਨਾਲ, ਉਹਦੇ ਵਿੱਚ ਵੀ ਖੁੱਭੀ।
ਹਾਂ, ਇਹ ਭਾਵੇਂ ਢਿੱਲ ਸਭ ਹੱਥ ਹੁੱਥ ਉਂਗਲਾਂ ਟੁੱਟ ਜਾਂਦੀਆਂ।
ਉਹ ਹੱਥ ਮੈਂ ਮੈਨੂੰ ਕਹਿੰਦਾ ਇਹ ਮੈਨੂੰ ਕਹਿੰਦਾ ਤੁਸੀਂ ਮੇਰੇ ਸਕੂਟਰ ਤੇ ਜਿਹੜਾ ਨੁਕਸਾਨ ਆਇਆ ਉਹ ਦੇ ਦਿਓ ਤੇ ਅਸੀਂ ਤੁਹਾਡੇ ਪੱਟੀ ਕਰਾ ਦਿੰਦੇ ਹਾਂ।
ਹਾਂ ਹਾਂ,
ਮੈਂ ਕਿਹਾ ਜੇ ਆਰ ਪਾਰ ਹੋ ਜਾਂਦਾ ਤੇ ਫਿਰ ਮੈਂ
ਫੇਰ ਕੌਣ ਜ਼ਿੰਮੇਵਾਰ ਸੀ? ਪਾਪਾ ਤੇ ਨੇ ਆ ਕੇ ਮੈਨੂੰ ਦੱਸਿਆ ਐਕਸੀਡੈਂਟ ਹੋ ਗਿਆ, ਮੇਰੇ ਨਾਲ ਹੀ ਜਾਨ ਨਿਕਲ ਗਈ, ਮੈਂ ਡਰ ਹੀ ਗਈ।
ਮੈਨੂੰ ਖੋਲਣਾ।
ਚਲੋ ਖੋਲੀਏ।
ਮੰਮਾ ਜੀ।
ਵਾਹਿਗੁਰੂ ਦਾ ਸ਼ੁਕਰ ਆ ਕਿ ਬਚਾਅ ਹੋ ਗਿਆ ਏ।
ਬਚਾ ਹੋ ਗਿਆ।
ਦੇਖੋ ਗਿਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਦਾ ਸ਼ੁਕਰ ਆ ਜੀ, ਵਾਹਿਗੁਰੂ।
ਬਿਲਕੁਲ ਅਹ, ਉਹਦੇ ਅੱਗੇ ਆ।
ਆ ਚੀਜੀ ਕੱਢੀ ਆ ਚੀਜੀ ਇਹਦੇ ਵਿੱਚੋਂ।
ਰੁਕ ਜਾ,
ਜਾਓ ਜੀ।
ਰੱਖੜੀ ਆ,
ਰਾਖੀ ਰਾਖੀ ਰਾਖੀ, ਰਖੜੀ ਰਾਖੜੀ ਰਾਖੜੀ।
ਟੇਪਾਂ ਹੀ ਬੜੀਆਂ ਲਾਈਆਂ। ਰੁਕ ਜਾ, ਰੁਕ ਜਾ, ਖੋਲ ਲੈਣ ਦੋ ਨਾ ਮੈਨੂੰ।
ਪਾੜ ਦੋ ਨਾ ਉਦਾਂ ਹੀ, ਖੋਲਣ ਦੇ ਬੜਾ ਟਾਈਮ ਲੱਗਣਾ ਏ।
ਐਵੇਂ ਹੀ। ਹੈ, ਕੀ ਹੈ ਇਹਦੇ ਵਿੱਚ?
ਚੀਚੀ।
ਚੀਜੀ ਆ।
ਚੀਚੀ ਆ ਲਓ, ਖਾ ਲਓ ਚੀਚੀ।
ਖਾ ਲਓ, ਖਾ ਲਓ।
ਖਾ ਸੱਚੀ ਚੀਜੀ ਜੇ।
ਰੁਕੋ
ਚੀਚੀ।
ਹਾਂ,
ਮੈਂ ਸੋਚ ਨਹੀਂ ਰੱਖਿਆ ਉਹਨਾਂ।
ਰੁਕੋ ਰੁਕੋ, ਮੈਂ ਕੱਢਦਾ ਹਾਂ, ਮੈਨੂੰ ਕੱਢਦਾ ਤੁਹਾਡੇ ਤੋਂ।
ਦੇਖੋ, ਹਾਂ, ਤੇ ਹੈਰੀ ਜਿਉਂਦਾ। ਹੈਰੀ ਕੀ ਕਰਦਾ ਏ?
ਰੁਕੋ ਦਿਵ, ਕਾਲੇ ਕਾਹਤੋਂ ਪੈਂਦੇ ਆ? ਜ਼ਬਾਨਾਂ ਮਾਰਦਾ ਏਦਾਂ ਡੌਗੀ।
ਹਾਂ, ਆ ਕੀ ਕਰਦਾ?
ਲਓ ਜੀ।
ਓ ਚਲੋ ਖੋਲੋ, ਖਾਓ ਖਾਓ ਚੀਜੀ।
ਹੈਂ, ਕੀ ਆ ਲਓ।
ਦੇ ਦੇ, ਤੋੜ ਦੇ।
ਰੁਕ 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 ਰੁਕ, ਵੇਖਦੇ ਆ ਕੀ ਕਰਦਾ ਵਾ ਦੇਖੋ।
ਵੇਖੋ ਨਾ ਕੀ ਕਰਦਾ ਏ।
ਲੈ ਲੈ ਚੀਜ਼ ਦੇਖ।
ਆ ਲਓ, ਖਾ ਲਓ ਚੀਜੀ, ਖਾ ਲਓ।
ਰੁਕੋ ਰੁਕੋ, ਟੇਪਾਂ ਹੀ ਬੜੀਆਂ ਲਾਈਆਂ ਵਾ।
ਦੇ, ਰੁਕੋ ਯਾਰ। ਹੈ ਹਾਂ ਹਾਂ ਹਾਂ, ਮੇਰਾ ਦੇ ਦੋ, ਦੇ ਦੋ।
ਲੈ,
ਆ ਲਓ, ਤੁਹਾਡਾ ਹੀ ਆ। ਆ ਲਓ, ਤੁਹਾਡਾ ਹੀ ਆ। ਆ ਹੈਰੀ ਦੀ ਕਿੱਡੀ ਸੋਹਣੀ ਜੀ ਮਾਊ।
ਆਪਣੇ ਰੱਖੜੀਆਂ ਜ਼ਿਆਦੀਆਂ ਵਧੀਆ ਮਿਲਦੀਆਂ ਨਾ ਉਧਰੋਂ।
ਨਹੀਂ ਤੇ ਤੋਂ ਵੀ ਸੋਹਣੀ ਆ।
ਹਾਂ, ਆਪਣੇ ਜਿਆਦੀਆਂ ਸੋਹਣੀਆਂ ਮਿਲਦੀਆਂ ਏ। ਏਕ ਓਂਕਾਰ ਵਾਲੀ ਵੇਖੋ, ਆ ਕਿੰਨੀ ਸੋਹਣੀ, ਵਾਓ, ਹਨਾ, ਕਿੰਨੀ ਸੋਹਣੀ ਆ।
ਹਾਂ, ਇਹੋ ਹੀ ਇਹੋ ਜਿਹੀਆਂ ਹੈਗੀਆਂ ਈ।
ਹਾਂ, ਇੱਥੇ ਇੱਥੇ ਮਿਲੀਆਂ ਨਹੀਂ।
ਆਪਣੇ ਮਿਲਦੀਆਂ ਨਹੀਂ ਇਹੋ ਜਿਹੀਆਂ। ਹਾਂਜੀ, ਹੂੰ ਖੋਲਾਂ।
ਖੋਲੇ। ਆਹਾ, ਇਹ ਤੇ ਲਾਈਟ ਨਹੀਂ ਲੱਗਦੀ।
ਲੈ, ਮੈਂ ਲਾਈਟ ਆ ਗਈ।
ਲਾਈਟ ਵਾਲੀ ਨਹੀਂ ਆਓ। ਉਹ ਕਹਿੰਦੇ ਬਲੂ ਡਾਟ ਵਾਲੇ ਕਹਿੰਦੇ ਸੀ ਵੀ ਲਾਈਟ ਵਾਲੀਆਂ ਨਹੀਂ ਘੱਲ ਸਕਦੇ ਅਸੀਂ ਵਿੱਚ। ਪਤਾ ਨਹੀਂ ਉਹਨਾਂ ਮਨਾ ਕਾਹਤੋਂ ਕੀਤਾ ਏ।
ਕਿਉਂ?
ਸੋਹਣੇ ਜਿਹੇ ਗੁੱਟ ਤੇ ਬਣਾ ਲੈ ਰੱਖੜੀ, ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ। ਇੱਥੇ ਇੱਥੇ ਬੰਨੋ, ਇੱਥੇ ਇਹ ਫੋਟੋ ਖਿੱਚ ਦੋ।
ਹੈਂਡ ਕਰੋ, ਹੈਂਡ ਹੈਂਡ ਕਰੋ, ਹੈਂਡ। ਓ
ਉਹ ਪਾਪਾ ਜੀ ਵੱਲ ਮੂੰਹ ਕਰੋ।
ਮੈਂ ਫੜ ਦੇ ਇਹਨੂੰ।
ਮੂੰਹ ਖਾਣ ਲੱਗੇ।
ਹੋ ਗਈ।
ਹਾਂ
ਮੈਂ ਮੈਨੂੰ ਫੜ ਦੇਣਾ, ਮੈਂ ਕਰਕੇ ਖਿੱਚ ਕੇ।
ਹਾਂ,
ਨਹੀਂ ਫਾੜਨਾ ਨਹੀਂ, ਮੈਂ ਖੋਲ ਦਿੰਦਾ, ਰੁਕ ਜਾ।
ਮੈਂ ਫੜ ਦੇਣਾ।
ਆਹ ਦੇ।
ਬੰਨਾ। ਹਾਂ ਮਾਊ,
ਹੋਰ ਕੋਈ ਬੰਨੂਗਾ?
ਮੈਂ ਹੀ ਬੰਨਣੀ ਆ। ਹੋਰ ਇੱਥੇ ਕਿੰਨੇ ਬੰਨਣੀ ਤੁਹਾਡੇ?
ਯਾ ਯਾ ਪ੍ਰਿਯ ਪ੍ਰਿਯ।
ਆ ਜਾਓ, ਆ ਜਾਓ, ਉਰੇ ਕਰੋ।
ਇਹ ਜੰਨਤ ਜੰਨਤ ਦੇ ਮੁੰਡੇ ਦੀਆਂ ਵਾ, ਜੰਨਤ ਬੰਨਣ ਦੀ ਹੈ।
ਕਿਉਂ? ਇਹ ਜੰਨਤ ਦੀਆਂ ਵਾ, ਜੰਨਤ ਨੇ ਭੇਜੀਆਂ ਤੇਰੇ ਵਾਸਤੇ।
ਗਧਿਆ, ਜੰਨਤ ਨੇ ਭੇਜੀ ਆ ਤੇਰੇ ਵਾਸਤੇ।
ਕਿਹੜੇ ਹੱਥ ਤੇ ਬੰਨਣੀ ਆ? ਖੱਬੇ ਤੇ ਬੰਨ ਲਾ ਫਿਰ। ਸਪਾਈਡਰਮੈਨ
ਵੇਖੀ ਆ, ਵੇਖੀ, ਸਾਰਿਆਂ ਨੇ ਕਹਿਣਾ ਕਿੱਡੀ ਸੋਹਣੀ ਆ।
ਨਹੀਂ।
ਉਹ ਵੇ, ਉਹ ਮੰਗਦਾ ਆ। ਤੁਹਾਡੇ ਕੋਲ ਹੈਗੀ ਆ ਨਾ ਤੁਹਾਡੀ ਮਾਊ ਵਾਲੀ?
ਇੱਧਰ ਵੇਖੋ ਮਾੜਾ ਜਿਹਾ।
ਦੇ ਉਧਰ ਵੇਖੋ, ਲੱਗ ਗਿਆ ਜੋ।
ਹੈਰੀ, ਚੱਲ।
ਚਲੋ।
ਐਂ ਕਰੋ, ਐਂ ਕਰੋ।
ਉਹ ਵੇਖੋ, ਹੋ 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 ਹੀ ਕਰੀ ਜਾਂਦਾ।
ਰੁਕ ਜੀ। ਹਾਂ, ਮੈਂ
ਵੱਡੇ
ਹੈਂ,
ਵੱਡੇ।
ਲਿਆਓ ਹੁਣ ਤੁਹਾਡੇ ਬੰਨ।
ਰਾ ਰੇ ਵਰਰਾ ਵਰਰਾ।
ਹਾਏ, ਟਾਈਟ ਕਰਨ ਵਾਲੀ ਜੀ ਐਵੇਂ ਕਰਕੇ
ਇਹ ਤੇ ਆਪੇ ਬੰਨ ਸਕਦਾ, ਉਹਨਾਂ ਨੂੰ ਪਤਾ, ਉਹਨਾਂ ਨੇ ਆਪੇ ਬੰਨ ਲੈਣਗੇ।
ਇਹਨੂੰ ਖੋਲ ਦੇ।
ਆਪੇ ਬੰਨਣੀ ਪੈਣੀ ਇਸ ਕਰਕੇ। ਹਾਂ,
ਹਾਂ,
ਇਹਨੂੰ ਖੋਲ ਦੇ।
ਲੂਜ਼ ਹੋ ਜਾਂਦੀ, ਟਾਈਟ ਨਹੀਂ ਹੁੰਦੀ।
ਟਾਈਟ ਵੀ ਹੋ ਜਾਂਦੀ ਆ।
ਹਾਂ, ਇਹ ਮੈਨੂੰ ਦੇ ਦਿਓ।
ਨਾ ਭਾਈ, ਇਹ ਮੈਂ ਮੇਰੀ ਆ।
ਇਹਨੂੰ ਖੋਲ ਦੇ। ਮੰਮਾ।
ਖੋਲੋ, ਲਿਆਓ ਚੀਜ਼ੀ ਖਵਾਵਾਂ ਤੁਹਾਨੂੰ ਸਾਰਿਆਂ ਨੂੰ।
ਮੈਂ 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 ਮੈਂ
ਹਾਂ,
ਖੋਲਣ ਦੋ ਭਾਜੀ ਨੂੰ, ਖੋਲਣ ਦੋ। ਨਹੀਂ ਪੁੱਤ, ਇੱਥੋਂ ਖੋਲੋ ਬਸ ਹੁਣ, ਇੱਥੋਂ ਖੋਲੋ, ਆਹ ਟੀਅਰ ਕਰੋ।
ਉਹਨੂੰ ਪਤਾ ਜੇ ਚੀਜੀ।
ਚੀਚੀ ਦਿਓ।
ਅਰੇ ਖੁੱਲ ਗਈ ਚੀਜੀ। ਉਹ ਵੀ ਹੈ।
ਦੋ ਨਹੀਂ, ਇੱਕ ਨਿਊ
ਖੋਲੋ, ਜਲਦੀ ਖੋਲੋ ਭਾਈ ਉਹਨੂੰ ਤਾਂ।
ਖੋਲੋ।
ਆ ਲਓ।
ਖੋਲੋ।
ਲੀਲੋ ਪਾਪਾ ਲੈ ਲੈ।
ਉਹ ਟੁੱਟਾ ਟੁੱਟਾ ਨਿਕਲਿਆ ਤੇ ਉਹ ਨਹੀਂ ਲੈਣਾ, ਬੜਾ ਤੇਜ਼ ਆ ਵੀ ਟੁੱਟਾ ਇਹਦੇ ਵਿੱਚ। ਹਾਂ, ਆ ਲਓ, ਆ ਲਓ, ਆ ਲਓ, ਆ ਲਓ,
ਮੇਰਾ ਨਹੀਂ ਟੁੱਟਾ ਵਾ।
ਆ ਲਓ, ਆ ਲਓ।
ਕੋਈ ਨਹੀਂ, ਟੁੱਟਣੀ ਆ ਸਾਰੇ। ਉਹ ਮੈਨੂੰ ਪਾ ਲਿਆ ਮੂੰਹ 'ਚ ਫਟਾਫਟ।
ਚਲੋ।
ਬੂਮ।